हम मेले तो मौजल करते हम निर्गुण तुम दाता हम मोरक तुम चतुर स्याने तुम सरब कला का ज्ञाता रहम तेरी सुख पाया सदा नानक की अरदास गुरु रूपी सत्संग जी फतेह परवान करो वाहेगुरु जी का खालसा वाहेगुरु जी की फतेह आज पाई बैलो जी देश पावन पवित्र स्थान विच पहुंचे समूह हल्का मानसे दी लीडरशिप ਤੇ ਵਰਕਰ ਸਹਾਬਾਨ ਸਾਡੀ ਪਾਰਟੀ ਦੀ ਰੀੜ ਦੀ ਹੱਡੀ ਤੇ ਜੁਝਾਰੂ ਵਰਕਰ ਆ ਤੁਹਾਨੂੰ ਸਾਰਿਆਂ ਨੂੰ ਮੈਂ ਵਧਾਈ ਦਿੰਨੀ ਆ ਕਿ ਬਹੁਤ ਤਕੜੀ ਲੜਾਈ ਤੁਸੀਂ ਲੜੀ ਜਿਹੜੇ ਸਾਰੇ ਪਾਰਟੀਆਂ ਇਕੱਠੇ ਹੋ ਕੇ ਵੱਡੀ ਚੁਣੌਤੀਆਂ ਸਾਡੇ ਸਾਹਮਣੇ ਖੜੀ ਕੀਤੀਆਂ ਸਨ ਕੋਈ ਛੋਟੀ ਲੜਾਈ ਨਾ ਤੁਸੀਂ ਸਮਝੋ ਚੌਥੀ ਵਾਰ ਲੜਨਾ ਇੱਕ ਵੱਡੀ ਲੜਾਈ ਹੁੰਦੀ ਹੈ ਦੂਜੀ ਵਾਰ ਲੜਨਾ ਤਾਂ ਔਖਾ ਹੁੰਦਾ ਹੈ ਚੌਥੀ ਵਾਰ ਉਸ ਤੋਂ ਵੀ ਸੋਚ ਲਓ ਕਿੰਨਾ ਔਖਾ ਤੇ ਲੜਾਈ ਬਾਹਰ ਵਾਲਿਆਂ ਦੇ ਨਹੀਂ ਇਸ ਵਾਰੀ ਬਾਹਰ ਵਾਲਿਆਂ ਨੇ ਅੰਦਰ ਤੋਂ ਹੀ ਸਾਰੀ ਸਾਜ਼ਿਸ਼ ਰਚੀ ਸੀ ਤੇ ਕਿੰਨੀ ਵੱਡੀ ਸਾਜ਼ਿਸ਼ ਸੀ ਉਹ ਤਾਂ ਹੁਣ ਜਦ ਹੌਲੀ ਹੌਲੀ ਗੱਲਾਂ ਬਾਤਾਂ ਹੋ ਰਹੀਆਂ ਨੇ ਤੇ ਗੱਲਾਂ ਨਿਕਲ ਕੇ ਆ ਰਹੀਆਂ ਨੇ ਕਿ ਕਿਵੇਂ ਹੀ ਸਾਰੇ ਰਲੇ ਹੋਏ ਸੀਗੇ ਕਿੰਨਾ ਬੇਤਹਾਸ਼ਾ ਪੈਸਾ ਦਿੱਲੀ ਨੇ ਖਰਚਿਆ ਇੱਕ ਇੱਕ ਬੂਥ ਤਾਂ ਕਿਵੇਂ ਭਾਜਪਾ ਨੇ ਪੈਸੇ ਭੇਜੇ ਇੱਕ ਇੱਕ ਪਿੰਡ ਤਾਂ ਕਿਵੇਂ ਪੈਸੇ ਭੇਜੇ ਕਿਵੇਂ ਕਿਸਾਨਾਂ ਨੂੰ ਤੇ ਗਰੀਬਾਂ ਦੇ ਵਿੱਚ ਪਾੜ ਪਾ ਕੇ ਉਹਨਾਂ ਨੂੰ ਵੀ ਵੰਡਣ ਦੀ ਕੋਸ਼ਿਸ਼ ਕੀਤੀ ਕਿਵੇਂ ਅਫਸਰਾਂ ਨੇ ਭਾਵੇਂ ਡੀਸੀ ਹੋਵੇ ਭਾਵੇਂ ਐਸਐਸਪੀ ਹੋਣ ਉਹਨਾਂ ਨੇ ਮੁਲਾਜ਼ਮਾਂ ਦੇ ਉੱਤੇ ਕਿਹੋ ਜਿਹਾ ਜ਼ੋਰ ਤੇ ਜ਼ਬਰ ਦੇ ਨਾਲ ਹਕੂਮਤ ਦੇ ਹੱਕ ਚ ਵੋਟਾਂ ਪਵਾਈਆਂ ਹਰ ਤਰ੍ਹਾਂ ਦੀ ਸਾਜ਼ਿਸ਼ ਦੇ باوجود ਅੱਜ ਸ਼ੁਕਰਾਨਾ ਉਸ مالک ਦਾ ਜਾਂ ਤੋਂ ਮੇਰੇ ਵੱਲੇ ਤੱਕ ਆਮੋਸ਼ੰਦਾ ਉਸ ਦਾਤੇ ਨੇ ਜੇ ਲਾਜ ਰੱਖੀ ਤੇ ਤੁਹਾਡੇ ਸਾਰਿਆਂ ਦੇ ਰਾਹੀ ਰੱਖੀ ਜਿਨ੍ਹਾਂ ਨੇ ਇਹਨਾਂ ਸਾਰੀ ਚੁਣੌਤੀਆਂ ਦਾ ਸਾਹਮਣਾ ਕਰਦੇ ਹੋਏ ਵੀ 41000 ਤੋਂ ਵੱਧ ਵੋਟਾਂ ਤੁਸੀਂ ਮਨਸੇ ਤੋਂ ਪੂਰਾ ਸਰਕਾਰ ਦਾ ਜ਼ੋਰ ਜ਼ਬਰ ਹੋਏ ਬੂਥਾਂ 'ਚ ਕਾਂਗਰਸ ਤੇ ਆਪ ਇਕੱਠੇ ਬਹਿ ਜਾਏ ਆਪ ਦੀਆਂ ਵੋਟਾਂ ਇੱਕ ਦੂਜੇ ਨੂੰ ਪਵਾ ਦੇ ਕਾਂਗਰਸ ਕੈਂਡੀਡੇਟ ਦਾ ਆਡੀਓ ਵਾਇਰਲ ਹੋ ਜਾਏ ਕਿ ਮੈਂ ਤਾਂ ਜਿੱਤ ਨਹੀਂ ਰਿਆ ਹਰ ਸਿਮਰਤ ਨੂੰ ਹਰਾਣਾ ਆਪ ਨੂੰ ਪਵਾ ਦਿਓ ਤੇ ਫਿਰ ਇਸ ਤੋਂ ਵੱਧ ਆਪਾਂ ਕੀ ਸੋਚੀਏ ਕਿ ਸਾਰੀ ਤਾਕਤ ਤਾਂ ਇਕੱਠੀਆਂ ਹੋ ਗਈ ਤਾਂ ਵੀ ਤੁਸੀਂ ਇਕੱਲੇ 7000 ਪਿੱਛੇ ਰਹਿ ਗਏ ਇਹ ਤੁਹਾਡੀ ਮਿਹਨਤ ਸਦਕਾ ਹੈ ਜਿੱਥੇ ਤੁਹਾਡੋਂ ਸਾਰਿਆਂ ਨੂੰ ਮੈਂ ਧੰਨਵਾਦ ਕਰਦੀਆਂ ਵਧਾਈ ਵੀ ਦੇਣੀ ਹੈ ਕਿਉਂਕਿ ਜਿੱਤ ਮੇਰੀ ਨਹੀਂ ਹੋਈ ਇਹ ਮਿਹਨਤ ਤੁਹਾਡੀ ਸੀ ਪਸੀਨਾ ਤੁਸੀਂ ਪਾਇਆ ਸੇਰਾ ਵੀ ਤੁਹਾਨੂੰ ਜਾਂਦਾ ਹੈ ਤੇ ਜਿੱਤ ਵੀ ਤੁਹਾਡੀ ਸਾਰਿਆਂ ਦੀ ਹੋਈ ਹੈ ਤੇ ਇਸ ਜਿੱਤ ਵਾਸਤੇ ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਦਿੰਨੀ ਆ ਦੇਖੋ ਮਾਲਕ ਦੀ ਕਿੰਨੀ ਕਿਰਪਾ ਹੋਈ ਕਿ ਸਾਰੀ ਤਾਕਤਾਂ ਆਪਣੇ ਵਿਰੋਧ ਚ ਪੂਰਾ ਜ਼ੋਰ ਲਾ ਰੀਆਂ ਨੇ ਹਵਾ ਦਾ ਰੁੱਖ ਇੱਕ ਪਾਸੇ ਵਗ ਰਿਹਾ ਹੈ ਲੇਕਿਨ ਤੁਹਾਡੇ ਸਾਰਿਆਂ ਦੀ ਮਿਹਨਤ ਅਰਦਾਸਾਂ صدਕਾ ਮਾਲਕ ਦੀ ਰਹਿਮਤ ਦਾ صدਕਾ ਤੁਸੀਂ ਉਸ ਰੁੱਖ ਨੂੰ 모ੜਿਆ ਜਵਾਬ ਵੀ ਦਿੱਤਾ ਤੇ ਦੂਜੇ ਪਾਸੇ ਰੁੱਖ ਕੀਤਾ ਅੱਜ ਸਾਰੇ ਪੰਜਾਬ ਚ 13 ਕੈਂਡੀਡੇਟਾਂ ਵਿੱਚੋਂ ਸਭ ਤੋਂ ਵੱਧ ਵੋਟਾਂ ਜੇ ਕਿਸੇ ਨੂੰ ਪਈਆਂ ਨੇ ਤੇ ਖਡੂਰ ਸਾਹਿਬ ਦੇ ਕੈਂਡੀਡੇਟ ਪਹਿਲੀ ਵਾਰ ਹੀ ਖੜ੍ਹ ਰਹੇ ਸੀ ਦੂਜੇ ਨੰਬਰ ਚ ਜੇ ਕਿਸੇ ਕੈਂਡੀਡੇਟ ਨੂੰ ਸਭ ਤੋਂ ਵੱਧ ਵੋਟਾਂ ਪਈਆਂ ਨੇ ਤੇ ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਨੂੰ ਪਈਆਂ ਨੇ ਲੇਕਿਨ ਤੀਜੇ ਨੰਬਰ ਚ 13 ਵਿੱਚੋਂ ਜੇ ਸਭ ਤੋਂ ਵੱਧ ਵੋਟਾਂ ਕਿਸੇ ਨੂੰ ਪਈਆਂ ਨੇ ਤੇ ਚੌਥੀ ਵਾਰੀ ਲੜ ਰਹੇ ਤੁਹਾਡੇ ਕੈਂਡੀਡੇਟ ਨੂੰ ਪਈਆਂ ਨੇ ਇਹ ਤੁਹਾਡੀ ਮਿਹਨਤ ਏ ਤੁਹਾਡੀ ਮਿਹਨਤ ਹੈ ਕਿ ਚੌਥੀ ਵਾਰੀ ਵੀ ਤੁਸੀਂ ਤੀਜੇ ਨੰਬਰ ਦੀ ਵੋਟਾਂ ਪਵਾਤੀਆਂ ਸਭ ਤੋਂ ਵੱਧ ਵੋਟਾਂ ਜਿੱਥੇ ਆਮ ਆਦਮੀ ਪਾਰਟੀ ਦੀ ਜਿਹੜੇ 92 ਦੇ ਨਾਲ ਹੁਣੇ 2 ਸਾਲ ਪਹਿਲੇ ਬਣੀ ਸੀ 117 ਵਿੱਚੋਂ ਅੱਜ 117 ਵਿੱਚੋਂ ਇਕੱਲੇ 33 ਸੀਟਾਂ 'ਚ ਉਹਨਾਂ ਨੂੰ ਲੀਡ ਆਈ ਹੈ ਇਹੋ ਜੀ ਗਰਾਵਟ ਆਈ ਹੈ ਲੋਕਾਂ ਨੇ ਮੋਹਰ ਲਾਤੀ ਕਿ ਇਸ ਮੁੱਖ ਮੰਤਰੀ ਨੂੰ ਕੁਰਸੀ 'ਤੇ ਬੈਠਣ ਦਾ ਕੋਈ ਹੱਕ ਨਹੀਂ ਇਹ ਸਰਕਾਰ ਨੂੰ ਰਹਿਣ ਦਾ ਹੱਕ ਨਹੀਂ ਹੁਣ ਬੇਸ਼ਰਮੀ ਦੇ ਨਾਲ ਚਿਮੜੇ ਰਹਿਣ ਦਾ ਆਪਾਂ ਕੀ ਕਹਿ ਸਕਦੇ ਆ 33 ਸੀਟਾਂ 117 ਚ ਲੜਾਈਆਂ ਇਹਨਾਂ ਨੂੰ ਸਰਕਾਰ ਇਹਨਾਂ ਦੀ ਜ਼ੋਰ ਜ਼ਬਰ ਇਹਨਾਂ ਦਾ ਕੁਰਸੀ ਦੇ ਖਾਤਰ ਭਾਈਵਾਲੀ ਇਹਨਾਂ ਨੇ ਕੀਤੀ ਤਾਂ ਵੀ ਇਹੋ ਜੇ ਫੇਲ ਹੋਏ ਤੇ ਮਾਫ਼ ਕਰਨਾ ਮੈਂ ਤਾਂ ਇਸ ਗੱਲ ਦਾ ਵੀ ਬੁਰਾ ਮਨ ਨਹੀਂ ਆ ਚਲੋ ਲੋਕਾਂ ਦਾ ਫਤਵਾ ਸੀ ਆਪਾਂ ਕੁਝ ਕਹਿ ਨਹੀਂ ਸਕਦੇ ਲੇਕਿਨ ਕੱਲੂ ਕਾਰੇ ਦੇ ਹਫ਼ਤੇ ਵਿੱਚ ਜਿੱਥੇ ਸਾਰਾ ਸਿੱਖ ਕੌਮ ਇਹ ਹਫਤੇ ਚ ਸੋਗ ਮਨਾਉਂਦਾ ਹੈ ਕਿ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਉਸ ਕਾਂਗਰਸ ਪਾਰਟੀ ਨੇ ਸਾਡੇ ਅਕਾਲ ਤਖਤ ਸਾਹਿਬ ਦੇ ਉੱਤੇ ਟੈਂਕਾਂ ਤੋਪਾਂ ਦੇ ਨਾਲ ਕਿਹੋ ਜਿਹਾ ਕਹਿਰ ਟਾਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਗੋਲੀਆਂ ਚਲਾਈਆਂ ਤੇ ਇਸ ਹਫਤੇ ਚ ਜਦ ਸਾਰਾ ਕੌਮ ਸੋਗ ਮਨਾਉਂਦੀ ਹੈ ਉਸ ਹਫਤੇ ਚ ਸਾਡੇ ਹੀ ਕੋਈ ਭਰਾਵਾ ਕਈ ਭਰਾਵਾਂ ਨੇ ਉਸ ਕਾਂਗਰਸ ਪਾਰਟੀ ਦੇ ਉੱਤੇ ਮੋਹਰ ਲਾ ਕੇ ਉਹਨਾਂ ਦੇ ਬੰਦੇ ਕਾਮਯਾਬ ਕੀਤੇ ਸੋਚਣਾ ਤਾਂ ਬੰਦ ਰਹੀ ਹੈ ਕਿ ਕਿਹੜੇ ਪਾਸੇ ਪੰਥ ਜਾ ਰਿਹਾ ਹੈ ਲੇਕਿਨ ਮੈਂ ਤੁਹਾਡਾ ਧੰਨਵਾਦ ਕਰਦੀ ਆ ਜਿਹੜੇ ਮਾਜੇ ਦੇ ਲੋਕੀ ਉਹਨਾਂ ਨੇ ਮਹਿਸੂਸ ਨਹੀਂ ਕੀਤਾ ਬਠਿੰਡੇ ਦੇ ਲੋਕਾਂ ਨੇ ਮਹਿਸੂਸ ਕਰਕੇ ਇਹੋ ਜਾਂ ਸਫਾਇਆ ਕੀਤਾ ਕਾਂਗਰਸ ਪਾਰਟੀ ਦਾ ਕਿ 2019 'ਚ ਜਿੰਨੀ ਵੋਟਾਂ ਪਈਆਂ ਸੀ ਉਹਦੇ ਵਿੱਚ ਵੀ 50% ਦੀ ਰਹਿ ਗਿਆ ਕੱਲੇ 2 ਲੱਖ ਵੋਟ ਉਹਨਾਂ ਦੀ ਘਟ ਗਈ 2019 ਵਿੱਚੋਂ ਤੇ ਮੈਂ ਸਮਝਦੀ ਆ ਜੇ ਸਿੱਖੀ ਦਾ ਸਾਥ ਕਿਸੇ ਨੇ ਦਿੱਤਾ ਤੇ ਬਠਿੰਡੇ ਹਲਕੇ ਦੇ ਸਾਡੇ ਸਿਖਾਂ ਨੇ ਦਿੱਤਾ ਏ ਵੀ ਮੈਂ ਸਮਝਦੀ ਹਾਂ ਕਿ ਜਿੱਥੇ ਪੌਣੇ 4 ਲੱਖ ਵੋਟਾਂ ਆਮ ਆਦਮੀ ਦੀ ਘਟੀਆਂ ਨੇ 2022 ਤੇ ਹੁਣ 2 ਸਾਲ ਦੇ ਵਿੱਚ ਉੱਥੇ ਤੁਹਾਡੀ ਮੇਨ ਸਦਕਾ ਸ਼ਰੋਮਣੀ ਅਕਾਲੀ ਦਲ ਦੀ ਵੋਟਾਂ 10 ਫੀਸਦੀ ਵਧੀਆਂ ਨੇ ਹੋਰ ਕਿਸੇ ਪਾਰਟੀ ਦੀ ਵਧਿਆ ਨਹੀਂ ਉਹ ਤੁਹਾਡੀ ਵਧਿਆ ਨੇ ਸੋ ਸਤ ਰਿਯਾਕਾਲ ਜਿਹਦੇ ਕਰਕੇ ਸਤ ਰਿਯਾਕਾਲ ਜਿਹਦੇ ਕਰਕੇ ਮੈਂ ਆਪਦੇ ਇੱਕ ਇੱਕ ਵਕਰ ਦਾ ਹਲਕਾ ਇੰਚਾਰਜ ਪ੍ਰੇਮ ਜੀ ਦਾ ਜਿਨ੍ਹਾਂ ਨੇ ਜੀ ਤੋੜ ਮਿਹਨਤ ਕੀਤੀ ਜੀ ਜਾਨ ਲਗਾ ਕੇ ਇਹਨਾਂ ਦੀ ਮਿਹਨ ਚ ਕੋਈ ਕਸਰ ਇਹਨਾਂ ਨੇ ਨਹੀਂ ਛੱਡੀ ਇਹਨਾਂ ਦੇ ਨਾਲੇ ਬੀਬੀ ਜੀ ਵੀ ਲਗੇ ਰਹੇ एना बीबी जी के नधाना के नाली स्त्री विंग जिन्हें इन्हों बीबिया ने काम किया क्योंकि बीबी होने के नाते घर छड़ना बच्चे छड़ने औरतों वास्ते कि औखा होंगे पूरी पेंड पिंड च बीबिया की टीम ने मेहनत की मेरे प्रधान जिला प्रधान होन सकल प्रधान होन यूथ की टीम होए एसओ टीम होए पेंड पेंड का मेरा वर्कर मेरा बूथ का वर्कर ਇੱਕ-ਇੱਕ ਨੋ ਮੈਂ ਹੱਥ ਜੋੜ ਕੇ ਸਿਰ ਨਵਾ ਕੇ ਤੁਹਾਡੀ ਮਿਹਨਤਾਂ ਮੈਂ ਧੰਨਵਾਦ ਕਰਦੀ ਆ ਕਿ ਇਹ ਤੁਹਾਡੀ ਮਿਹਨਤ ਸਦਕਾ ਅੱਜ ਮੇਰੀ ਬੇੜੀ ਪਾਰ ਤੁਸੀਂ ਲੰਗਾਈ ਹੈ ਜਿੱਥੇ ਤੁਹਾਡਾ ਦੇਣ ਕਦੇ ਮੈਂ ਦੇ ਨਹੀਂ ਸਕਦੀ ਲੇਕਿਨ ਮੈਂ ਖਾਸ ਧੰਨਵਾਦ ਕਰਨਾ ਚਾਹਾਂਗੀ ਹੋੜਲਾ ਪਿੰਡ ਦਾ ਜਿਨ੍ਹਾਂ ਨੇ ਸਭ ਤੋਂ ਵੱਡੀ ਲੀਡ ਮਾਨਸੇ ਤੋਂ ਲਾ ਕੇ ਦਿੱਤੀ ਮੈਂ ਧੰਨਵਾਦ ਕਰਨਾ ਚਾਹਾਂਗੀ ਪਿੱਖੀ ਦੇ ਕਈ ਵਾਰਡਾਂ ਪਿੱਖੀ ਦੇ ਸਾਰੇ ਮੰਡੀ ਦਾ ਹੀ ਲੇਕਿਨ ਖਾਸ ਤੌਰ ਤੇ 10 ਨੰਬਰ ਵਾਰਡ ਦਾ ਜਿਨ੍ਹਾਂ ਨੇ ਸਭ ਤੋਂ ਵੱਧ ਲੀਡ ਪਿੱਖੀ ਤੋਂ ਲਾ ਕੇ ਦਿੱਤੇ ਚਲੋ ਮਾਨਸਾ ਸ਼ਹਿਰ ਚ ਚਾਰ ਬਾਰੀ ਕਦੇ ਵੀ ਲੀਡ ਨਹੀਂ ਆਈ ਲੇਕਿਨ ਮੈਂ ਉਹਨਾਂ ਜੁਝਾਰੂ ਅਕਰਾਦਾ ਧਨਵਾਦ ਕਰਦੀ ਆ ਜਿਨ੍ਹਾਂ ਨੇ ਇਸ ਹਵਾ ਦਾ ਰੁਖ 모ੜਿਆ ਲੇਕਿਨ ਆਪ ਦੇ ਵਾਰਡਾਂ ਤੋਂ ਇਹਨਾਂ ਨੇ ਲੀਡ ਲਾ ਕੇ ਦਿੱਤੀ ਪਾਵੇਂ 2 ਨੰਬਰ ਵਾਰਡ ਹੋਏ ਪਾਵੇਂ 20 ਨੰਬਰ ਪਾਵੇਂ 21 ਨੰਬਰ ਜਿਨ੍ਹਾਂ ਨੇ ਸਭ ਤੋਂ ਵੱਧ ਮਾਨਸਾ ਸ਼ਹਿਰ ਤੋਂ ਲੀਡ ਲਾ ਕੇ ਦਿੱਤੀ ਇਹਨਾਂ ਦਾ ਧੰਨਵਾਦ ਕਰਦੀਆਂ ਲੇਕਿਨ ਬਾਕੀ ਸਾਰੇ ਵੋਡਾਂ ਦਾ ਵੀ ਧੰਨਵਾਦ ਕਿਉਂਕਿ ਤੁਹਾਡੇ ਵੋਟ ਵੋਡਾਂ ਤੋਂ ਵੀ ਵੋਟਾਂ ਪਈਆਂ ਨੇ ਜੇ ਪਈਆਂ ਨੇ ਉਹ ਤੁਹਾਡੀ ਮਿਹਨਤ ਸਦਕਾ ਪਈਆਂ ਨੇ ਸੋ ਸਾਡੇ ਸਾਰਿਆਂ ਦਾ ਇੱਕ ਇੱਕ ਵਕਰ ਦਾ ਜਿਨ੍ਹਾਂ ਨੇ ਮਿਹਨਤ ਕੀਤੀ ਆਪ ਦੀ ਪਾਰਟੀ ਦਾ ਝੰਡਾ ਬੁਲੰਦ ਰੱਖਣ ਵਾਸਤੇ ਜਿਨ੍ਹਾਂ ਨੇ ਇੱਜ਼ਤ ਤੇ ਮਾਨ ਪਾਰਟੀ ਦਾ ਤਾਂ ਪਰਿਵਾਰ ਦਾ ਬਰਕਰਾਰ ਜੇ ਰੱਖਿਆ ਇਹ ਤੁਹਾਡੇ ਸਾਰਿਆਂ ਦੀ ਦੇਨ ਸਦਕਾ ਹੈ ਤੇ ਤੁਹਾਨੂੰ ਬਿਲਕੁਲ ਮਾਇੂਸ ਹੋਣ ਦੀ ਲੋੜ ਨਹੀਂ ਬਹੁਤ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਆਪਾਂ ਕਰ ਰਹੇ ਹਾਂ 2015 ਤੋਂ ਕਰੀ ਜਾ ਰਹੇ ਹਾਂ ਕੋਈ ਘੱਟ ਚੁਣੌਤੀਆਂ ਨਹੀਂ ਸਾਰੀ ਤਾਕਤ ਇਕੱਠੀਆਂ ਹੋਈਆਂ ਇਹਨੇ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਪਰਿਵਾਰ ਨੂੰ ਖਤਮ ਕਰਨ ਵਾਸਤੇ ਲੇਕਿਨ ਜਿਵੇਂ ਮੈਂ ਕਿਹਾ ਜਾਂ ਤੂੰ ਮੇਰੇ ਵਾਲੇ ਤਾਂ ਕੀ ਮੋਸ਼ਾ ਕੀ ਡਰ ਹੈਗਾ ਉਸ ਮਾਲਿਕ ਦੀ ਰਹਿਮਤ ਚਾਹੀਦੀ ਸਹੀ ਰਾਹ ਤੇ ਚੱਲਦੇ ਰਹੀ ਮੈਨੂੰ ਆ ਵੀ ਪਤਾ ਹੈ ਬਹੁਤ ਸਾਰੇ ਵਿਰੋਧੀਆਂ ਨੇ ਜਿੱਥੇ ਬਥੇਰੇ ਭੰਮ ਫੈਲਾਏ ਸਾਡੇ ਖਿਲਾਫ ਸ਼ਹਿਰਾਂ 'ਚ ਇਹ ਕਿਹਾ ਗਿਆ ਜੀ ਆਤਾ ਜੀ ਇਹਨੂੰ ਵੋਟ ਪਾਣਾ ਮੇਰਾ ਕਾਂਗਰਸ ਦਾ ਮੈਂ ਉਮੀਦਵਾਰ ਦਾ ਮੈਂ ਸੁਣ ਰਹੀ ਸੀ ਸਾਰੇ ਪਿੰਡਾਂ 'ਚ ਜਾ ਕੇ ਇਹ ਤਾਂ ਜੀ ਮੋਦੀ ਨੂੰ ਪਾਣ ਦੀ ਵੋਟ ਹੈ ਹੁਣ ਸਾਰਾ ਪੰਜਾਬ ਜਿੱਥੇ 17% ਜੇ ਭਾਜਪਾ ਨੂੰ ਆਈ ਹੈ ਇਹਦਾ ਮਤਲਬ 90% ਤੋਂ ਵੱਧ ਲੋਕੀ ਮੋਦੀ ਦੇ ਉਲਟ ਸੀਗੇ ਪੂਰੇ ਪੰਜਾਬ 'ਚ ਮੋਦੀ ਦੇ ਉਲਟੇ ਹਵਾ ਵਗ ਰਹੀ ਸੀ ਕਿ ਇਹਨੂੰ ਹਰਾਣਾ ਹੈ ਤੇ ਸਾਡੇ ਵਿਰੋਧੀ ਕਹਿੰਦੇ ਸੀ ਇਹਨੂੰ ਵੋਟ ਪਾਣਾ ਮੋਦੀ ਨੂੰ ਵੋਟ ਪਾਣ ਦੇ ਬਰਾਬਰ ਹੈ ਜੇ ਅਸੀਂ ਉਹਨਾਂ ਦੇ ਨਾਲ ਸਮਝੌਤਾ ਕਰਨਾ ਸੀਗਾ ਤੇ ਆਪਾਂ ਪਹਿਲੇ ਕਰਦੇ ਤਾਂ ਕਿ ਸੀਟਾਂ ਵਧਾਂਦੀਆਂ ਪਹਿਲੇ ਕਰਦੇ ਤਾਂ ਕਿ ਮੈਂ ਸੌਖੀ ਹੋਰ 1.5 ਲੱਖ ਤੋਂ ਮੈਂ ਜਿੱਤਦੀ ਬਾਅਦ ਨੂੰ ਕੌਣ ਸਮਝੌਤੇ ਕਰਦਾ ਹੈ ਲੇਕਿਨ ਅਕਾਲੀ ਦਲ ਨੇ ਇਹਨਾਂ ਧੋਖੇਬਾਜ਼ਾਂ ਦੀ ਤਰ੍ਹਾਂ ਕੁਰਸੀ ਦੇ ਖਾਤਰ ਸਮਝੌਤਾ ਆਪ ਤੇ ਕਾਂਗਰਸ ਦੀ ਤਰ੍ਹਾਂ ਅਸੀਂ ਨਹੀਂ ਕੀਤਾ ਅਸੀਂ ਕੁਰਸੀ ਛੱਡੀ ਤੇ ਇਕੱਲੇ ਖੜੇ ਪੰਜਾਬ ਦੇ ਹੱਕਾਂ ਦੀ ਖਾਤਰ ਤੇ ਅੱਜ ਵੀ ਤੁਸੀਂ ਦੇਖੀ ਚਲੋ ਹੌਲੀ ਹੌਲੀ ਆਹ 10 ਤਾਂ ਇਕੱਠੇ ਹੀ ਨੇ ਇੱਥੇ ਝੂਠ ਮਾਰ ਕੇ ਗਏ ਅਸੀਂ ਵੱਖਾ ਦਿੱਲੀ ਜਾ ਕੇ ਦੇਖੋ ਕਿਵੇਂ ਸਾਰੇ ਇਕੱਠੇ ਖੜੇ ਹੋਣਗੇ ਤੇ ਉੱਥੇ ਚੱਲੂਗੀ ਇੰਡੀਆ ਆਲਾਈਂਸ ਦੀ ਰਾਜਨੀਤੀ ਪੰਜਾਬ ਦੀ ਕੋਈ ਗੱਲ ਨਹੀਂ ਹੋਊਗੀ ਹਾਂ ਤਿੰਨ ਹੋਰ ਨੇ ਉਹਨਾਂ ਤਿੰਨੋਂ ਵਿੱਚੋਂ ਇੱਕ ਨੂੰ ਜੇਲ੍ਹ ਤੋਂ ਰਿਹਾਈ ਮਿਲਦੀ ਨਹੀਂ ਮਿਲਦੀ ਉਹ ਤਾਂ ਕਾਨੂੰਨ ਦੱਸੂਗਾ ਮੈਨੂੰ ਤਾਂ ਪਤਾ ਨਹੀਂ ਦੂਜੇ ਕਿਹੜੇ ਪਾਸੇ ਜਾਂਦੇ ਨੇ ਮੈਂ ਕਹਿ ਨਹੀਂ ਸਕਦੇ ਲੇਕਿਨ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦੀ ਆ ਭਾਵੇਂ ਪਿਛਲੇ 5 ਸਾਲ ਦਾ ਰਿਕਾਰਡ ਦੇਖ ਲਓ ਡਟ ਕੇ ਪੰਜਾਬ ਦੀ ਹੱਕਾਂ ਦੀ ਗੱਲ ਕੀਤੀ ਭਾਵੇਂ ਕੱਲੀ ਸੀ ਲੇਕਿਨ ਤਾਂ ਵੀ ਨਹੀਂ ਝਿਜਕੀ ਹੌਣੇ ਵੀ 545 ਦੇ ਵਿੱਚੋਂ ਪਾਵੇਂ ਕੱਲੀ ਆਵਾਜ਼ ਹੋਗੀ ਸ਼ਰੋਵਨੀ ਅਕਾਲੀ ਦਲ ਦੀ ਲੇਕਿਨ ਪਾਵੇਂ ਸਾਡੇ ਕਿਸਾਨਾਂ ਦਾ ਮੁੱਦਾ ਹੈ ਪਾਵੇਂ ਸਾਡੇ ਪਾਣੀਆਂ ਦੀ ਲੜਾਈ ਹੈ ਪਾਵੇਂ ਸਾਡੇ ਧਾਰਮਿਕ ਸਾਨਾਂ ਦੀ ਲੜਾਈ ਹੈ ਪਾਵੇਂ ਬੰਦੀ ਸਿੱਖਾਂ ਦੀ ਲੜਾਈ ਹੈ ਇੱਕ ਇੱਕ ਮੁੱਦਾ ਪਾਵੇਂ ਸਮਾ ਦੇਣ ਨਾ ਦੇਣ ਲੇਕਿਨ ਆਵਾਜ਼ ਬੁਲੰਦ ਕਰਨ ਤੋਂ ਮੈਂ ਪਿੱਛੇ ਨਹੀਂ ਹਟਦੀ ਕਿਉਂਕਿ ਗੁਰੂ ਦਾ ਓਟ ਆਸਰਾ ਲੈ ਕੇ ਗੁਰੂ ਦਾ ਓਟ ਆਸਰਾ ਲੈ ਕੇ ਸੱਚ ਦੀ ਰਾਹ 'ਤੇ ਚੱਲਦੇ ਆ ਇਹਨਾਂ ਝੂਠੇ ਧੋਖੇ ਬਾਜ਼ਾ ਨਾਲ ਸਾਡੇ ਉੱਤੇ ਗੰਦੇ ਇਲਜ਼ਾਮ ਲਾਏ ਹੁਣ ਬੇਅਦਬੀ ਦੀ ਗੱਲ ਕਿਉਂ ਨਹੀਂ ਕਰਦੇ ਦੋਵੇਂ ਕਿਉਂ ਚੁੱਪ ਬੈਠੇ ਨੇ ਹੁਣ ਨਸ਼ਿਆਂ ਦੀ ਗੱਲ ਤਾਂ ਇਹਨਾਂ ਦੇ ਖੁਦ ਦੇ ਪਾਰਟੀ ਦੇ ਵਕਰ ਕਰ ਰਹੇ 10 ਗੁਣਾ ਨਸ਼ਾ ਵੱਧ ਗਿਆ ਹੁਣ ਕੌਣ ਦੋਸ਼ੀ ਹੈ ਹੁਣ ਕੋਈ ਇਹਦੀ ਗੱਲ ਨਹੀਂ ਕਰੂਗਾ ਜਦ ਦੋਵੇਂ ਇਕੱਠੇ ਨੇ ਹੁਣ ਵਿਰੋਧੀ ਧਿਰ ਤਾਂ ਇਕੱਲਾ ਅਕਾਲੀ ਦਲ ਰਹਿ ਗਈ ਲੋਕਾਂ ਨੂੰ ਭਾਵੇਂ ਇਹ ਗੱਲ ਸਮਝ ਆਈ ਨਹੀਂ ਆ ਭੁਲੇਖੇ ਭਰੰਪ ਭੁਲੇਖੇ ਫੈਲਾਈ ਜਾਂਦੇ ਨੇ ਸਾਰੇ ਇਕੱਠੇ ਨੇ ਅਕਾਲੀ ਦਲ ਦੇ ਖਿਲਾਫ ਅੱਜ ਤੁਸੀਂ ਇਕੱਠੇ ਹੋ ਜਾਓ ਇਹਨਾਂ ਸਾਰਿਆਂ ਦੇ ਖਿਲਾਫ ਪੰਜਾਬ ਦੇ ਹੱਕ 'ਚ ਆਪਾਂ ਨੂੰ ਇਕੱਠੇ ਹੋਣਾ ਪਊਗਾ ਜ਼ਰੂਰ ਇਸ ਗੱਲ ਦਾ ਚਿੰਤਨ ਕਰੋ ਕਿ ਵੀ ਪਿੰਡਾਂ ਤੋਂ ਜੇ ਅਸੀਂ ਸਾਡੀ ਘਾਟ ਰਹਿ ਗਈ ਉਹਦਾ ਕਾਰਨ ਕੀ ਸੀ ਕਿ ਅਸੀਂ ਆਪਣਾ ਸਨੇਹਾ ਘਰ ਕਰਤਾ ਹੀ ਲਜਾਂ 'ਚ ਘਾਟ ਕਮੀ ਰਹਿ ਗਈ ਕਿ ਅਸੀਂ ਲੋਕਾਂ ਦੇ ਵਿੱਚ ਘਟ ਵਿਚਰਦੇ ਸੀ ਕੀ ਘਾਟ ਕਮੀਆਂ ਸੀਗੀਆਂ ਉਹਨਾਂ ਦਾ ਸੁਧਾਰ ਕਿਵੇਂ ਹੋ ਸਕਦਾ ਹੈ ਕਿਉਂਕਿ ਜੇ ਸਤਾਈ ਚ ਸਰਕਾਰ ਬਣਾਨੀ ਹੈ ਤਾਂ ਫਿਰ ਚਿੰਤਨ ਕਰਨਾ ਜ਼ਰੂਰੀ ਹੈ ਮੈਂ ਇਹ ਚਿੰਤਨ ਨਹੀਂ ਸਮਝਦੀ ਕਿ ਜਿਹੜੇ ਸਾਡੇ ਵਿੱਚੋਂ ਜਾਂ ਸਾਡੇ ਵਿਰੋਧੀਆਂ ਨੇ ਤਾਂ ਕਹਿਣਾ ਹੀ ਲੇਕਿਨ ਸਾਡੇ ਵਿੱਚੋਂ ਜਿਹੜੇ ਆਪ ਤੀਜੇ ਚ ਨੰਬਰ 'ਚ ਆਏ ਨੇ ਕੰਮ ਖੁਦ ਨਹੀਂ ਕੀਤਾ ਤੀਜੇ ਨੰਬਰ 'ਚ ਤੁਸੀਂ ਆਓ ਤਾਂ ਕੋਈ ਸਾਰੀ ਗਲਤੀਆਂ ਤਾਂ ਵੀ ਲੀਡਰਸ਼ਿਪ ਦੀ ਹੈ ਲੀਡਰਸ਼ਿਪ ਦੀ ਗਲਤੀ ਹੋ ਸਕਦੀ ਹੈ ਲੇਕਿਨ ਪਹਿਲੇ ਅੰਕ ਨੇ ਅੰਦਰ ਛਾਤੀਏ ਕਿ ਸਾਡੀ ਕੀ ਘਾਟ ਕਮੀ ਰਹੀ ਹੈ ਕਿਉਂਕਿ ਲੀਡਰਸ਼ਿਪ ਦੇ ਹੋਂਤੇ ਤਾਂ ਬਠਿੰਡੇ ਹਲਕੇ ਦੇ ਲੋਕਾਂ ਨੇ ਮੋਹਰ ਲਾ ਕੇ ਪਿਛਲੀ ਵਾਰੀ ਵੀ ਦੋ ਜਤਾਤੇ ਸੀ ਉਨ੍ਹੀ ਚੇ ਹੁਣ ਵੀ ਪਰਿਵਾਰ ਜਤਾਤਾ ਤੋ ਜੇ ਲੀਡਰਸ਼ਿਪ ਦੀ ਕੋਈ ਗੱਲ ਹੁੰਦੀ ਤਾਂ ਲੋਕੀ ਪਹਿਲੇ ਹੀ ਫਤਵਾ ਦਿੰਦੇ ਸੋ ਪਹਿਲੇ ਤਾਂ ਆਤਮ ਚਿੰਤਨੋ ਕਰਨ ਜਿਹੜੀ ਉਂਗਲ ਚੱਕਦੇ ਨੇ ਤੇ ਅਸੀਂ ਵੀ ਆਤਮ ਚਿੰਤਨ ਕਰੀਏ ਕਿ ਅਸੀਂ ਸੁਧਾਰ ਕਿਵੇਂ ਕਰ ਸਕਦੇ ਹਾਂ ਸਾਡੇ ਪਿੰਡਾਂ 'ਚ ਜੇ ਘਟਿਆ ਤੇ ਸਾਈ ਚ ਆਪਾਂ ਕਿਵੇਂ ਵਧਾਈਏ ਤੁਸੀਂ ਵੀ ਮੈਨੂੰ ਪਾਵੇਂ ਲਿਖ ਕੇ ਦਿਓ ਮੈਂ ਕਿਵੇਂ ਸੁਧਾਰ ਸਕਦੀ ਹਾਂ ਮੇਰੀ ਘਾਟ ਕਮੀ ਕੀ ਰਹੀ ਹੈ ਤਾਂ ਕਿ ਅਗਲੇ 5 ਸਾਲਾਂ 'ਚ ਮੈਂ ਉਹਨਾਂ ਨੂੰ ਪੂਰਾ ਕਰ ਸਕਾਂ ਕਿ ਪ੍ਰੇਮ ਜੀ ਕੀ ਕਰ ਸਕਦੇ ਨੇ ਪ੍ਰਧਾਨ ਸਾਹਿਬ ਕੀ ਕਰ ਸਕਦੇ ਨੇ ਸਕਲ ਪ੍ਰਧਾਨ ਕੀ ਕਰ ਸਕਦੇ ਨੇ ਤਾਂ ਤੁਸੀਂ ਪਿੰਡ ਪਿੰਡ ਦੀ ਜ਼ਿੰਮੇਵਾਰੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਪਿੰਡ ਦੇ ਆਗੂਆਂ ਦੀ ਹਾਂ ਇਹ ਵੀ ਸਹੀ ਹੈ ਕਿ ਆਪ ਦੀ ਸਰਪੰਚੀਆਂ ਦੇ ਚੱਕਰ 'ਚ ਇਹਨਾਂ ਨੇ ਸਮਝੌਤੇ ਕਰ ਲਿੱਤੇ ਨੇ ਤੇ ਹੁਣ ਸਰਪੰਚੀਆਂ ਆਣ ਗਿਆ ਇਹਨਾਂ ਦੇ ਸਮਝੌਤੇ ਸਾਰੇ ਸਾਹਮਣੇ ਆਣਗੇ ਲੇਕਿਨ ਆਪਣੇ ਵਾਸਤੇ ਸਰਪੰਚੀ ਦੀ ਲੜਾਈ ਡਟ ਕੇ ਲੜਾਂਗੇ ਕੋਈ ਗੱਲ ਨਹੀਂ ਜਿੰਨਾ ਪ੍ਰਸ਼ਾਸਨ ਦਾ ਜ਼ੋਰ ਜ਼ਬਰ ਲਾ ਲੈਣ ਮੇਰੀ ਵੀ ਕਾਲੀ ਡਾਇਰੀ ਇਹਦਾ ਤਾਂ ਹਰਾ ਪੈਨ ਚੱਲਿਆ ਨਹੀਂ ਕਿਕਲੀ ਦਾ ਜਵਾਬ ਲੋਕਾਂ ਨੇ ਦੇ ਦਿੱਤਾ ਹੁਣ ਇਹਨੂੰ 33 ਸੀਟਾਂ ਦੇ ਨਾਲ ਅਜੇ ਵੀ ਕੁਰਸੀ 'ਚ ਜੇ ਬੈਠਿਆ ਤਾਂ ਸ਼ਰਮ ਇਹਨੂੰ ਆਣੀ ਚਾਹੀਦੀ ਹੈ ਕਿ ਹੁਣ ਸਟੇਜ ਨਹੀਂ ਲੋਕੀ ਚਾਹੁੰਦੇ ਨੇ ਤੂੰ ਸਟੇਟ ਚਲਾ ਲੇਕਿਨ ਮੁੱਖ ਮੰਤਰੀ ਨੂੰ ਜੇ ਸਮਝ ਆਏ ਗੱਲ ਸੋ ਮੈਂ ਵੀ ਕਹਿਣਾ ਚਾਹਾਂਗੀ ਪ੍ਰਸ਼ਾਸਨ ਨੂੰ ਕਿ ਇਹਦਾ ਹਰਾ ਪੈਨ ਤਾਂ ਚੱਲਿਆ ਨਹੀਂ ਲੇਕਿਨ ਮੇਰੀ ਕਾਲੀ ਡਾਇਰੀ ਖੁੱਲ ਗਈ ਹੈ ਕਈ ਇਹੋ ਜਿਹੇ ਅਫਸਰ ਨੇ ਕਹੀ ਇਹੋ ਜਿਹੇ ਅਫਸਰ ਨੇ ਜਿਨਾ ਮੈਂ 2019 ਤੋਂ ਦੇਖ ਰਹੀ ਆ ਉਹਨਾਂ ਦੀ ਕਾਰਗੁਜ਼ਾਰੀ ਅਜੇ ਵੀ ਮੈਨੂੰ ਲੋਕੀ ਦੱਸ ਰਹੇ ਨੇ ਕਈ ਨਵੇਂ-ਨਵੇਂ ਬਣੇ ਨੇ ਅਫਸਰ ਤੇ ਉਹ ਸੋਚਦੇ ਨੇ ਕਿ ਸਰਕਾਰ ਤਾਂ ਆਹੀ ਰਹੋਗੀ ਜੇ ਹਨੇਰਾ ਆ ਜਾਣਾ ਤਾਂ ਦਿਨ ਤਾਂ ਚੜਨਾ ਹੀ ਚੜਨਾ ਹੈ ਅੱਜ ਹਾਰੇ ਆ ਕੱਲ ਜਿੱਤ ਤੁਹਾਡੀ ਹੋਣੀ ਹੋਣੀ ਹੈ ਉਹ ਦਿਨ ਦੂਰ ਨਹੀਂ ਪਰਮਾਤਮਾ ਤੋਂ ਡਰ ਕੇ ਕਹਿੰਨੀ ਆ ਹਮੇਸ਼ਾ ਸੱਚ ਦੀ ਜਿੱਤ ਹੁੰਦੀ ਹੈ ਝੂਠ ਦੇ ਪੈਰ ਨਹੀਂ ਹੁੰਦੇ ਕੱਲ ਯੋਗ ਦਾ ਜ਼ੋਰ ਹੈ ਝੂਠ ਚੱਲ ਗਿਆ ਦੋਵਾਂ ਦਾ ਜਿਆਦਾ देर ਨਹੀਂ ਚੱਲੂਗਾ ਜੇ ਤੂੰ ਸੱਚੀ ਹੋਗੇ ਕਿਉਂਕਿ ਮਾਲਕ ਸੱਚ ਦੇ ਨਾਲ ਖੜਿਆ ਹੈ ਸਰਕਾਰ ਤੁਹਾਡੀ ਆਉਗੀ ਤੇ ਜਿਸ ਦਿਨ ਆ ਗਈ ਫਿਰ ਜਿਨ੍ਹਾਂ ਨੇ ਤੁਹਾਡੇ ਨਾਲ ਮਾਰਾ ਕੀਤਾ ਹੈ ਉਹਨਾਂ ਦੀ ਖੈਰ ਨਹੀਂ ਇਹ ਮੈਂ ਵੀ ਵਿਸ਼ਵਾਸ ਨਾਲ ਤੁਹਾਨੂੰ ਕਹਿ ਸਕਦੀ ਹਾਂ ਬਸ ਤੁਸੀਂ ਤੱਕੜੇ ਰਹੋ ਆਪਦੀ ਪਾਰਟੀ ਵਾਸਤੇ ਜੀ ਜਾਨ ਲਾ ਕੇ ਤੇ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੀਆਂ ਕਿ ਇਹਨਾਂ ਔਖਿਆਂ ਸਮੇਂ ਵਿੱਚ ਵੀ ਜਾ ਚੰਗੇ ਦੇਣਾ ਚੇਤਾ ਸਾਰੇ ਹੀ ਪਹੁੰਚ ਜਾਂਦੇ ਨੇ ਲੇਕਿਨ ਮਾੜੇ ਦਿਨਾਂ ਵਿੱਚ ਵੀ ਤੁਸੀਂ ਪਾਰਟੀ ਦੇ ਨਾਲ ਖੜੇ ਤੇ ਪਾਰਟੀ ਦੀ ਲੜਾਈ ਲੜੀ ਜੇ ਅਸਲੀ ਜੋਝਾਰੂ ਪਾਰਟੀ ਦੇ ਜੈ ਸਰਮੋਰ ਸਰਤਾਜ ਨੇ ਤਾਂ ਤੁਸੀਂ ਸਾਰੇ ਉਹ ਵਰਕਰੋ ਜਿਹੜੇ ਮਾੜੇ ਦਿਨਾਂ ਦੇ ਜ਼ੋਰ ਜ਼ਬਰ ਦੇ ਖਿਲਾਫ ਅੱਜ ਵੀ ਪਾਰਟੀ ਦੇ ਨਾਲ ਖੜੇ ਹੋ ਪਿੰਡ ਪਿੰਡ 'ਚ ਖੜੇ ਹੋਇਓ ਤੇ ਜਿਹੜੀ 2022 'ਚ ਘਾਟ ਹੋਈ ਸੀ ਉਨੂੰ ਪਰਨਣ ਵਾਸਤੇ ਉਹਨੂੰ ਸੁਧਾਰਨ ਵਾਸਤੇ ਤੁਸੀਂ ਮਿਹਨਤ ਕੀਤੀ ਹਾਂ ਜੇ ਥੋੜੀ ਜਿਹੀ ਘਾਟਾ ਦੇ ਵੀ ਰਹਿ ਗਈ ਹੈ ਕੋਈ ਗੱਲ ਨਹੀਂ ਹੋਰ ਜ਼ੋਰ ਲਾਈਏ ਹੋਰ ਮਿਹਨਤ ਕਰੀਏ ਮੈਂ ਵੀ ਕੋਸ਼ਿਸ਼ ਕਰਾਂਗੀ ਕਿ ਜਿਵੇਂ ਬਠਿੰਡੇ ਚ ਕੀਤਾ ਪਰਮਾਤਮਾ ਬਲ ਬਖਸ਼ੇ ਮੈਂ ਆਪਣੇ ਆਪ ਨੂੰ ਮਾੜਾ ਜਿਹਾ ਮਹਿਸੂਸ ਕਰ ਰਹੀ ਸੀ ਕਿ ਭਈ ਲੋਕਾਂ ਦੀ ਉਮੀਦਾਂ ਹੈਗਿਆ ਸ਼ਾਇਦ ਮਾਨਸੇ ਜ਼ਿਲ੍ਹੇ ਵਾਲੇ ਮੇਰੇ ਤੋਂ ਨਾਰਾਜ਼ ਨੇ ਕਿ ਜਿੱਨਾ ਮੈਂ ਬਠਿੰਡੇ ਕਰ ਗਈ ਉੱਥੇ ਮੈਂ ਮਾਨਸੇ ਚ ਕਰ ਨਹੀਂ ਸકી ਤੇ ਹੁਣ ਇਹਨਾਂ ਦਾ ਦਿਲ ਜਿੱਤਣ ਵਾਸਤੇ ਮੈਂ ਕਿਵੇਂ ਕਰਾਂਗੀ ਇੱਥੇ ਤਾਂ ਸਰਕਾਰ ਹੈ ਨਹੀਂ ਉੱਥੇ ਆਪਾਂ ਜੁੜਨਾ ਨਹੀਂ ਹੋਣਾ ਨੇ ਨਾਲ ਫਿਰ ਮੇਰੇ ਮਨਛੇ ਗੁਰੂ ਸਾਹਿਬ ਨੇ ਕਿਹਾ ਕਿ ਤੂੰ ਆਪਣੇ ਸੁਪਨੇ 'ਚ ਕਦੇ ਏਮਸ ਸੋਚਿਆ ਸੀ ਉਹ ਏਮਸ ਵੀ ਤਾਂ ਮੈਂ ਤੇਰੀ ਝੋਲੀ 'ਚ ਪਾਇਆ ਨਾ ਹੋਰ ਕੋਈ ਲਾ ਸਕਿਆ ਤੇ ਜੇ ਉਸ ਮਾਲਕ ਦੀ ਰਜ਼ਾ ਹੋਏ ਅਰਦਾਸ ਉੱਥੇ ਹੋਏ ਤਾਂ ਫਿਰ ਇੰਨੇ ਵੱਡੇ ਕੰਮ ਮਾਲਕ ਕਰਾ ਦਿੰਦਾ ਜਿਹੜੇ ਆਪਣੇ ਸੋਚ ਤੇ ਆਪਣੇ ਸੁਪਨੇ ਤੋਂ ਵੀ ਬਾਹਰ ਹੁੰਦੇ ਨੇ ਸੋ ਕੋਈ ਗੱਲ ਨਹੀਂ ਹੁਣ ਅਗਲੀ ਵਾਰੀ ਮਾਨਸੇਹ ਜ਼ਿਲ੍ਹੇ ਦਾ ਨੰਬਰ ਆਊਗਾ ਸ਼ੁਰੂਆਤ ਤਾਂ ਅਸਰ ਆ ਜਿਹੜਾ ਇਹਨਾਂ ਨੇ 10 ਸਾਲ ਨਾ ਸਮਾਰਿਆ ਹੈਗਾ ਉਹ ਆਪਾਂ ਕਰਾਂਗੇ ਲੇਕਿਨ ਮੈਂ ਖੁੱਡਿਆ ਸਾਹਿਬ ਨੂੰ ਜ਼ਰੂਰ ਬੇਨਤੀ ਕਰਾਂਗੀ ਖੁੱਡਿਆ ਸਾਹਿਬ ਮਾਨਸਾ ਸ਼ਹਿਰ ਤੁਹਾਡੇ ਸੀਵਰ ਤੋਂ ਬੜਾ ਦੁਖੀ ਹੈ ਤੁਹਾਡੀ ਵੋਟਾਂ ਵੀ ਇਹਨਾਂ ਨੇ ਵਧਾ ਦਿੱਤੀਆਂ ਸਰਕਾਰ ਵੀ ਤੁਹਾਡੀ ਹੈ ਮੈਂ ਤਾਂ ਬੇਨਤੀ ਆਪਣੇ ਲੋਕਾਂ ਵਾਸਤੇ ਕਰਾਂਗੀ ਕਿ ਥੋੜਾ ਉਹਨਾਂ ਦਾ ਸੁਧਾਰ ਕਰ ਦਿਓ ਜਿਹੜੇ ਨਰਕ 'ਚ ਜੀ ਰਹੇ ਨੇ ਇਹਨਾਂ ਪਿੰਡਾਂ ਨੇ ਕਈ ਪਿੰਡਾਂ ਨੇ ਬਹੁਤ ਤੁਹਾਡਾ ਮਾਨ ਰੱਖਿਆ ਧੰਨਵਾਦੀ ਧਰਤਾ ਪਤਾ ਨਹੀਂ ਤੁਸੀਂ ਕਰੋਗੇ ਕਿ ਨਹੀਂ ਮਾੜੀ ਮੋਟੀ ਗਰੰਟਾ ਭੇਜ ਦੋ ਤਾਂ ਕਿ ਇਹਨਾਂ ਦਾ ਕੁਝ ਮਸਲਾ ਹੱਲ ਹੋ ਜਾਏ ਔਖੇ ਬੈਠੇ ਨੇ ਲੋਕੀ ਬੀਬੀਆਂ ਦੇ ਕਾਰਡ ਬਣਵਾ ਦਿਓ ਤੇ ਇਹ ਨਸ਼ੇ ਨੂੰ ਖਤਮ ਕਰਨ ਵਾਸਤੇ ਹਮਲਾ ਮਾਰ ਦੋ ਉਹਦੇ ਵਾਸਤੇ ਅਸੀਂ ਵੀ ਨਾਲ ਤੁਹਾਡੇ ਲੱਗਾਂਗੇ ਤੇ ਆ ਤੁਹਾਨੂੰ ਸੰਗਤ ਨੂੰ ਮੈਂ ਕਹਿੰਨੀ ਆ ਨਸ਼ਾ ਬਹੁਤ ਵੱਡਾ ਮੁੱਦਾ ਹੈ ਇਹਨਾਂ ਸਰਕਾਰਾਂ ਤੋਂ ਆਸ ਨਾ ਰੱਖਿਏ ਜਿਨ੍ਹਾਂ ਨੇ ਦੁਕਾਨਾਂ ਖੋਲ ਛੱਡੀਆਂ ਨੇ ਮਾਵਾਂ ਦੇ ਪੁੱਤ ਮਰਵਾ ਕੇ ਕਿਉਂ ਨਾ ਅਸੀਂ ਪਿੰਡ ਪਿੰਡ ਕਮੇਟੀ ਬਣਾਈਏ ਬੀਬੀਆਂ ਨਾਲ ਲਗਣ ਯੂਥ ਨਾਲ ਲੱਗੇ ਸਾਰੇ ਤੁਸੀਂ ਵੀਰ ਨਾਲ ਰਗੋ ਆਪ ਕਮੇਟੀਆਂ ਬਣਾਈਏ ਇਹ ਨਸ਼ੇ ਵੇਚਣ ਵਾਲਿਆਂ ਨੂੰ ਆਪ ਘੇਰ ਕੇ ਇਹਨਾਂ ਨੂੰ ਜੇਲਾ ਤਾਈ ਪਹੁੰਚਾਈਏ ਜੇ ਜਵਾਨੀ ਬਚਾਣੀ ਹੈ ਤਾਂ ਫਿਰ ਵਿਦੇਸ਼ ਭੇਜਦਾਨੀ ਹੱਲ ਹੈਗਾ ਇੱਥੇ ਰਹਿ ਕੇ ਸਾਡੀ ਜਵਾਨੀ ਪੰਜਾਬ ਦੀ ਲੜਾਈ ਲੜੇ ਕਿਉਂਕਿ ਵੱਡੀ ਲੜਾਈਆਂ ਲੜਨੀਆਂ ਪਾਣੀ ਆ ਦਾ ਬਹੁਤ ਵੱਡੀ ਲੜਾਈ ਹੈ ਉਹਨੂੰ ਸਾਨੂੰ ਲੜਨਾ ਪਊਗਾ ਇਹ ਸਾਰੇ ਇਕੱਠੇ ਨੇ ਭਾਵੇਂ ਰਾਜਧਾਨੀ ਦੀ ਭਾਵੇਂ ਧਾਰਮਿਕ ਸਥਾਨਾਂ ਦੀ ਭਾਵੇਂ ਕਿਸਾਨਾਂ ਦੀ ਸਾਰੀ ਲੜਾਈਆਂ ਲੜਨੀਆਂ ਨੇ ਤੇ ਸਾਨੂੰ ਸਾਡੀ ਜਵਾਨੀ ਕਾਇਮ ਚਾਹੀਦੀ ਹੈ ਕਿਆ ਮਤਾ ਹੋਗੀ ਜੇ ਨਸ਼ਾ ਦੇ ਖਿਲਾਫ ਅਸੀਂ ਆਪ ਇੱਕ ਮਹਿੰਮ ਚਲਾਈਏ ਇਹਨਾਂ ਨਸ਼ਿਆਂ ਨੂੰ ਰੋਕੀਏ ਸੋ ਮੈਂ ਆਸ ਕਰਦੀ ਆ ਇਹਦੇ ਵਾਸਤੇ ਵੀ ਤੁਸੀਂ ਜ਼ਰੂਰ ਸੋਚੋਗੇ ਮੰਥਨ ਕਰਕੇ ਆਪਸ ਚ ਆਪਾਂ ਕਿਵੇਂ ਅੱਗੇ ਵਧ ਸਕਦੇ ਆ ਬਾਕੀ ਮੈਂ ਧੰਨਵਾਦ ਕਰਦੀ ਆ ਕਿ ਮੇਰੇ 9 ਦੇ 9 ਹਲਕਿਆਂ ਚ ਜਿੱਥੇ ਆਮ ਆਦਮੀ ਦੇ ਐਮਪੀ ਐਮਐਲਏ ਬੈਠੇ ਹੋਏ ਨੇ ਲੇਕਿਨ 9 ਵਿੱਚੋਂ ਪੰਜਾਂ ਚੇ ਲੀਡ ਦਿਲਵਾਈ ਲੋਕਾਂ ਦੇ ਬੇਂਤੀ ਬਕਰਾਂ ਨੇ ਛਟੇ ਚ ਆਪਾਂ ਕੱਲੇ 250 ਤੋਂ ਮੋੜ ਤੋਂ ਹਾਰੇ ਕੱਲੇ 500 ਬਠਿੰਡੇ ਸ਼ਹਿਰ ਤੋਂ ਹਾਰੇ ਤੇ ਚਲੋ ਇਹਨਾਂ ਦੋ ਹਲਕਿਆਂ ਤੋਂ ਘਾਟ ਕਮੀ ਰਹਿ ਗਈ ਸਿਕਨ 7 9 ਵਿੱਚੋਂ 7 ਹਲਕੇ ਬਰਾਬਰ ਕਰਕੇ ਅੱਗੇ ਲੈਣ ਲੈ ਕੇ ਜਾਣਾ ਬਹੁਤ ਵੱਡੀ ਚੀਜ਼ ਹੈ ਤੇ ਬਾਦਲ ਸਾਹਿਬ ਦੇ ਹਲਕੇ ਨੇ ਜਿਸ ਤਰੀਕੇ ਦੇ ਨਾਲ ਮਾਨ ਰੱਖਿਆ ਮੈਂ ਉਹਨਾਂ ਦਾ ਵੀ ਰਣੀ ਰਵਾਂਗੀ ਤੇ ਤੁਹਾਡਾ ਵੀ ਰਣੀ ਰਵਾਂਗੀ ਜਿਹਨਾਂ ਵਰਕਰਾਂ ਨੇ ਦਿਲੋਂ ਮਿਹਨਤ ਕਰਕੇ ਦਿਨ ਰਾਤ ਇੱਕ ਕਰਕੇ ਇਸ ਪਾਰਟੀ ਦੀ ਕਾਮਯਾਬੀ ਵਾਸਤੇ ਤੁਸੀਂ ਯੋਗਦਾਨ ਪਾਇਆ ਤੁਹਾਡੇ ਸਾਰਿਆਂ ਦਾ ਹੱਥ ਜੋੜ ਕੇ ਸਿਰ ਨਵਾ ਕੇ ਤੁਹਾਡਾ ਧੰਨਵਾਦ ਕਰਦੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ